ਜੇਕਰ ਕੁਰਾਲੀ ਦੇ ਵਿੱਚ ਚਾਈਨੀਜ਼ ਡੋਰ ਵੇਚੀ ਤਾਂ ਪੁਲਿਸ ਕਰੇਗੀ ਮਾਮਲਾ ਦਰਜ। ਅੱਜ 7 ਤੋਂ 8 ਦੁਕਾਨਾਂ ਦੀ ਕੀਤੀ ਗਈ ਚੈਕਿੰਗ। ਹੁਣ ਜੇਕਰ ਬੱਚੇ ਚਾਈਨੀਜ਼ ਡੋਰ ਦੇ ਨਾਲ ਪਤੰਗ ਉਡਾਉਂਦੇ ਨਜ਼ਰ ਆਏ ਤੇ ਮਾਪਿਆਂ ਤੇ ਵੀ ਹੋਵੇਗੀ ਕਾਰਵਾਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪਿਛਲੇ ਸਾਲ ਕੁਰਾਲੀ ਸ਼ਹਿਰ ਦੇ ਵਿੱਚ ਚਾਈਨੀਜ਼ ਡੋਰ ਦੇ ਨਾਲ ਕਾਫੀ ਪਤੰਗਬਾਜ਼ੀ ਹੋਈ ਹੈ ਅਤੇ ਕਾਫੀ ਲੋਕਾਂ ਦੇ ਨੁਕਸਾਨ ਵੀ ਹੋਏ ਹੈ। ਜਿੱਥੇ ਕਿ ਮਨੁੱਖੀ ਨੁਕਸਾਨ ਹੁੰਦਾ ਹੈ, ਉੱਥੇ ਹੀ ਕਬੂਤਰ ਤੇ ਹੋਰ ਪੰਛੀਆਂ ਦੇ ਵੀ ਨੁਕਸਾਨ ਹੁੰਦੇ ਹੈ ਅਤੇ ਚਾਈਨੀਜ਼ ਡੋਰ ਦੇ ਵਿੱਚ ਫਸ ਕੇ ਉਹ ਆਪਣੀ ਜਾਨ ਤੱਕ ਗਵਾ ਬੈਠਦੇ ਨੇ। ਹੁਣ ਕੁਰਾਲੀ ਸਿਟੀ ਪੁਲਿਸ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ। ਅੱਜ ਉਹਨਾਂ ਵੱਲੋਂ 7 ਤੋਂ 8 ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ, ਜੋ ਕਿ ਪਤੰਗ ਅਤੇ ਡੋਰ ਵੇਚਦੇ ਸਨ ਅਤੇ SHO Gagandeep Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੁਕਾਨਦਾਰਾਂ ਤੇ ਹੁਣ ਕਾਰਵਾਈ ਕੀਤੀ ਜਾਵੇਗੀ ਜਿਹੜੇ ਦੁਕਾਨਦਾਰ ਚਾਈਨੀਜ਼ ਡੋਰ ਵੇਚਣਗੇ ਅਤੇ ਨਾਲ ਹੀ ਉਹਨਾਂ ਮਾਪਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਬੱਚੇ ਚਾਈਨੀਜ਼ ਡੋਰ ਦੇ ਨਾਲ ਪਤੰਗਬਾਜ਼ੀ ਕਰਨਗੇ। ਕੀ ਕਹਿਣਾ ਹੈ SHO Gagandeep Singh ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਖਾਸ ਕਰ ਲੋਹੜੀ ਤੇ ਬਸੰਤ ਪੰਚਮੀ ਦਾ ਤਿਉਹਾਰ ਨੂੰ ਦੇਖਦੇ ਹੋਏ, ਕਿਉਂਕਿ ਲੋਕ ਅਕਸਰ ਸਾਨੂੰ ਕੰਪਲੇਂਟਾਂ ਆਉਂਦੀਆਂ ਵੀ ਕਾਫੀ ਦੁਕਾਨਾਂ ਦੇ ਉੱਤੇ ਚਾਈਨੀਜ਼ ਡੋਰ ਸੇਲ ਹੋ ਰਹੀ ਹੈ, ਜਿਹਦੇ ਕਰਕੇ ਆਮ ਜਨਤਾ ਨੂੰ ਪਲੱਸ ਜਿਹੜੇ ਬੇਜ਼ੁਬਾਨ ਜਾਨਵਰ ਨੇ, ਪੰਛੀ ਨੇ, ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਆ, ਉਹਨਾਂ ਦੇ ਕੱਟ ਹੁੰਦੇ ਨੇ ਜਾਂ ਹੋਰ ਕਾਫੀ ਜ਼ਿਆਦਾ ਨੁਕਸਾਨ ਹੁੰਦਾ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ SSP ਸਾਹਿਬ ਤੇ DSP Dharamvir sir ਦੀ ਹਦਾਇਤਾਂ ਮੁਤਾਬਕ ਅਸੀਂ ਅੱਜ ਕੁਰਾਲੀ ਸ਼ਹਿਰ ਦੇ ਤਕਰੀਬਨ 7 ਤੋਂ 8 ਦੁਕਾਨਾਂ ਜਿਹੜੀਆਂ ਕਿ ਖਾਸ ਨੇ ਪਤੰਗ ਵੇਚਣੇ ਵਾਲੀਆਂ ਦੁਕਾਨਾਂ ਦੀ ਸਰਸਰੀ ਚੈਕਿੰਗ ਕੀਤੀ ਅੱਜ ਤੇ ਪ੍ਰੋਪਰ ਉਹਨਾਂ ਨੂੰ ਵਾਰਨ ਵੀ ਕੀਤਾ ਗਿਆ ਵੀ ਚਾਈਨੀਜ਼ ਡੋਰ ਕਿਤੇ ਕੋਈ ਸੇਲ ਪਰਚੇਜ਼ ਦਾ ਕੰਮ ਨਹੀਂ ਹੋਣਾ ਚਾਹੀਦਾ ਜੀ ਉਰੇ।
ਤੇ ਸਰ, ਤੁਸੀਂ ਸ਼ਹਿਰ ਵਾਸੀਆਂ ਨੂੰ ਇਸ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਜੀ, ਇੱਕ ਤਾਂ ਆਪਣੇ ਬੱਚਿਆਂ ਨੂੰ ਸਾਰੇ ਜਣੇ ਸਮਝਾਉਣ ਵੀ ਇਹ ਤਿਉਹਾਰ ਹੈਗਾ, ਇਹ ਖੁਸ਼ੀਆਂ ਦਾ ਤਿਉਹਾਰ ਹੁੰਦਾ ਜੀ, ਲੋਹੜੀ ਦਾ ਤਿਉਹਾਰ ਹੈਗਾ, ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਇਸ ਤਿਉਹਾਰ ਨੂੰ ਬੜੇ ਸਹਿਮ ਦੇ, ਬੜੇ ਪਿਆਰ ਦੇ ਤਰੀਕੇ ਨਾਲ ਮਨਾਇਆ ਜਾਵੇ। ਇਹ ਜੀ ਜਿਹੜੀ ਚਾਈਨੀਜ਼ ਡੋਰ ਹੈਗੀ ਹੈ, ਇਸ ਨੂੰ ਖਰੀਦਣ ਤੋਂ ਪਰਹੇਜ਼ ਕੀਤਾ ਜਾਵੇ, ਆਪਣੇ ਬੱਚਿਆਂ ਨੂੰ ਰੋਕਿਆ ਜਾਵੇ। ਕਾਰਨ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਇਸ ਚਾਈਨੀਜ਼ ਡੋਰ ਦੇ ਨਾਲ ਜਾਂ ਕੋਈ ਹਾਦਸਾ ਹੁੰਦਾ ਹੈ ਤਾਂ ਅਸੀਂ ਕਾਰਵਾਈ ਉਸ ਬੱਚੇ ਦੇ ਪੇਰੈਂਟਸ 'ਤੇ ਵੀ ਕਰਾਂਗੇ ਜਿਹੜੇ ਬੱਚੇ ਦੇ ਕੋਲੋਂ ਜੇ ਸਾਨੂੰ ਇਹ ਕੋਈ ਚਾਈਨੀਜ਼ ਡੋਰ ਦੇ ਹਾਦਸੇ ਸੰਬੰਧੀ ਜੇ ਕੋਈ ਇਨਫੋਰਮੇਸ਼ਨ ਹੋਈ ਹੈ ਜੀ।
ਤੇ ਸਰ, ਇਹ ਚੈਕਿੰਗ ਆਉਣ ਵਾਲੇ ਦਿਨਾਂ ਵਿੱਚ ਜਾਰੀ ਰਹੇਗੀ?
ਹਾਂਜੀ ਬਿਲਕੁਲ, ਇਹ ਟਿਲ ਜਦੋਂ ਤੱਕ ਇਹ ਫੈਸਟੀਵਲ ਚੱਲ ਰਿਹਾ ਹੈਗਾ, ਜਨਵਰੀ ਦਾ ਮਹੀਨਾ, ਫਰਵਰੀ ਦਾ ਮਹੀਨਾ, ਇਹ ਅਸੀਂ ਸਰਸਰੀ ਚੈਕਿੰਗ ਕਰਾਂਗੇ ਤੇ ਅੱਜ ਦੁਕਾਨਾਂ ਵਾਲਿਆਂ ਨੂੰ ਵਾਰਨ ਵੀ ਕੀਤਾ, ਚੈਕਿੰਗ ਕੀਤਾ। ਜੇ ਇਨ ਫਿਊਚਰ ਆਪਾਂ ਨੂੰ ਕੋਈ ਐਸੀ ਇਨਫੋਰਮੇਸ਼ਨ ਆਈ ਜਾਂ ਸਾਨੂੰ ਇਹਨਾਂ ਕੋਲੋਂ ਬਰਾਮਦ ਹੁੰਦੀ ਹੈ ਚਾਈਨਾ ਡੋਰ, ਤੇ ਇਹਨਾਂ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ ਸਰ।